ਜਗਤ ਸਭ ਦੇਖ ਰਿਹਾ ਦੋਸਤੋ ਮਿੱਤਰੋ ਵਾਇਕਰ ਜੀ ਦਾ ਖਾਲਸਾ ਵਾਇਕਰ ਜੀ ਦੀ ਫਤਿਹ ਦੋਸਤੋ ਪੰਜਾਬ ਦੇ ਵਿੱਚ ਬੋਰਨ ਕੰਟਰੀਆਂ ਨੂੰ ਜਾਣ ਦਾ ਇਹ ਰੁਝਾਨ ਲਗਾਤਾਰ ਵਧ ਰਿਹਾ ਤੇ ਪਰ ਉਸ ਦੇ ਨਾਲ ਨਾਲ ਠੱਗੀਆਂ ਵੱਜਣ ਦੀਆਂ ਵੀ ਖਬਰਾਂ ਲਗਾਤਾਰ ਨਿਕਲ ਕੇ ਆਉਂਦੀਆਂ ਰਹਿਣਾ ਇਸੇ ਹੀ ਤਰ੍ਹਾਂ ਦਾ ਕੇਸ ਮੋਗਾ ਜ਼ਿਲ੍ਹੇ ਅੰਦਰ ਪਿੰਡੇ ਬਾਗਾਪਣਾ ਵਿੱਚ ਵੀ ਵਾਪਰਿਆ ਅੱਜ ਤੁਹਾਨੂੰ ਦੱਸਣੀ ਚਾਹੁੰਦੇ ਹੈਗੇ ਆ ਇੱਕ ਸਮਾਣਾ ਦੇ ਨੌਜਵਾਨ ਭਾਗਾਪੁਰਾ ਪਹੁੰਚਦੇ ਜਿੱਥੇ ਉਹਨਾਂ ਵੱਲੋਂ ਆਪਣੇ ਆਪ ਨੂੰ ਆਗ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਸਮੇਂ ਰਹਿੰਦਿਆਂ ਸਥਾਨਕ ਪੁਲਿਸ ਵਿਭਾਗ ਦੇ ਕਰਮਚਾਰੀ ਪਹੁੰਚ ਕੇ ਉਹਨਾਂ ਵੱਲੋਂ ਉਸ ਨੌਜਵਾਨ ਨੂੰ ਬਚਾਇਆ ਜਾਂਦਾ ਜਦੋਂ ਸਾਡੇ ਪੱਤਰਕਾਰਾਂ ਵੱਲੋਂ ਉਸ ਨੌਜਵਾਨ ਨਾਲ ਗੱਲਬਾਤ ਕੀਤੀ ਗਈ ਵੀ ਇਹ ਕੀ ਸਮੱਸਿਆ ਹੈਗੀ ਤੇ ਉਸਨੇ ਆਖਿਆ ਭਾਗਾਪੁਰਾ ਦੇ ਇੱਕ ਸਥਾਨਕ ਵਕੀਲ ਵੱਲੋਂ ਉਹਨਾਂ ਦੇ ਨਾਲ ਵੱਡੀ ਠੱਗੀ ਕੀਤੀ ਹੈ ਠੱਗੀ ਕਿਸ ਲਈ ਕੀਤੀ ਹੈ ਵੀ ਉਸ ਵਕੀਲ ਨੇ ਉਹਨਾਂ ਨੂੰ ਕੈਨੇਡਾ ਭੇਜਣ ਦਾ ਝਾਂਸਾ ਦੇ ਕੇ 8 ਲੱਖ ਰੁਪਇਆ ਉਹਨਾਂ ਕੋਲੋਂ ਲੈ ਲਿਆ ਪਰ ਉਸ ਵੱਲੋਂ ਨਾ ਤਾਂ ਹੁਣ 8 ਲੱਖ ਰੁਪਇਆ ਵਾਪਸ ਕੀਤਾ ਜਾ ਰਿਹਾ ਹੈ ਤੇ ਨਾ ਹੀ ਉਹਨਾਂ ਨਾਲ ਕੋਈ ਉਹਨਾਂ ਨੂੰ ਬਾਹਰ ਭੇਜਿਆ ਜਾ ਰਿਹਾ ਤੇ ਇਹ ਸਾਰੇ આરોਪ ਇਹਨਾਂ ਸਥਾਨਕ ਵਕੀਲ ਦੇ ਉੱਪਰ ਇਹਨਾਂ ਵੱਲੋਂ ਲਗਾਏ ਗਏ ਆ ਤਸਵੀਰਾਂ ਦੇ ਵਿੱਚ ਤੁਹਾਨੂੰ ਸਭ ਕੁਝ ਦਿਖਦਾ ਪਿਆ ਤੇ ਤੁਹਾਨੂੰ ਇਹਨਾਂ ਦੀ ਗੱਲਬਾਤ ਵੀ ਸੁਣਾਵਾਂਗੇ ਪਰ ਦੂਜੇ ਪਾਸੇ ਜਦੋਂ ਅਸੀਂ ਸਥਾਨਕ ਵਕੀਲ ਨਾਲ ਗੱਲਬਾਤ ਕੀਤੀ ਉਹਨਾਂ ਵੱਲੋਂ ਸਾਰੀ ਕਹਾਣੀ ਨੂੰ ਹੀ ਉਲਟ ਦੱਸ ਦਿੱਤਾ ਗਿਆ ਉਹਨਾਂ ਦਾ ਕਹਿਣਾ ਸੀ ਵੀ ਮੈਂ ਜਾਂ 8 ਲੱਖ ਰੁਪਏ ਇੱਕ ਜ਼ਮੀਨ ਦੇ ਰੋਲੇ ਨੂੰ ਲੈ ਕੇ ਰੈਟ ਬਾਂਡ ਦੇ ਪੈਸੇ ਲਏ ਆ ਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਉਹਨਾਂ ਵੱਲੋਂ ਪਹਿਲਾਂ 3 ਲੱਖ ਰੁਪਏ ਲਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਹੋਰ ਪੈਸੇ ਦੇਣੇ ਸੀ ਪਰ ਸਾਰੀ ਕਹਾਣੀ ਹੀ ਉਲਟ ਹੈਗੀ ਆ ਜਿਹੜੇ ਉਹ ਨੌਜਵਾਨਾਂ ਦਾ ਕੀ ਕਹਿਣਾ ਉਹ ਕਹਿੰਦੇ ਸਾਨੂੰ ਕੈਨੇਡਾ ਭੇਜਣ ਦੇ ਪੈਸੇ ਲੈ ਗਏ ਪਰ ਸਥਾਨਕ ਵਕੀਲ ਦਾ ਕਹਿਣਾ ਵੀ ਮੈਨੂੰ ਰੈਟ ਬਾਂਡ ਦੇ ਪੈਸੇ ਦਿੱਤੇ ਗਏ ਪਰ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਮੰਗਦੀ ਹੈ ਤੇ ਉਹਨਾਂ ਨੌਜਵਾਨਾਂ ਵੱਲੋਂ ਥਾਣਾ ਬਾਗਾਪੁਰਾਂ ਦੇ ਵਿੱਚ ਕੰਪਲੇਂਟ ਵੀ ਦਰਜ ਕਰਾਈ ਗਈ ਹੈ ਇਹ ਅੱਗੇ ਜਾਂਚ ਦਾ ਵਿਸ਼ਾ ਵੀ ਜਾਂਚ ਕੀ ਨਿਕਲ ਕੇ ਆਉਂਦਾ ਕੌਣ ਸਹੀ ਹੈ ਕੌਣ ਗਲਤ ਹੈ ਤੁਹਾਨੂੰ ਸਾਰੀ ਗੱਲਬਾਤ ਅਸੀਂ ਅੱਗੇ ਜਾ ਕੇ ਨੌਜਵਾਨਾਂ ਨਾਲ ਗੱਲਬਾਤ ਵੀ ਕਰਾਉਨੇ ਆ ਉਹਨਾਂ ਦਾ ਕੀ ਕਹਿਣਾ ਹੈ ਕਿ ਸਥਾਨਕ ਵਕੀਲਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਉਹ ਸੁਣਦੇ ਆ ਮੇਰਾ ਨੰਦਮੀਦਰ ਸਿੰਘ ਹੈ ਨੰਦਮੀਦਰ ਸਿੰਘ ਹੈ ਨੰਦਮੀਦਰ ਸਿੰਘ ਕਿੱਥੋਂ ਦੇ ਰਹਨ ਆ ਸਮਾਨੇ ਦੇ ਵੀ ਸਮਾਨੇ ਦੇ ਤੇ ਕੀ ਸਮੱਸਿਆ ਤੁਸੀਂ ਇੱਥੇ ਆਏ ਆ ਅੱਜ ਮੇਰੇ 8 ਲੱਖ ਰੁਪਏ ਲੈਣਾ ਹੈ ਬੰਦੇ ਤੋਂ ਹਾਂ ਵਕੀਲ ਤੋਂ ਇਹ ਮੈਨੂੰ ਚੈੱਕ ਦੇਂਦਾ ਫਰੋਡ ਇਹਨਾਂ ਸਾਈਨ ਵੀ ਗਲਤ ਕੀਤੇ ਹੋਏ ਨੇ ਮੈਨੂੰ ਕਹਿੰਦਾ ਹਫਤੇ ਬਾਅਦ ਲਾੜੀ 10 ਦਿਨਾਂ ਬਾਅਦ ਲਾੜੀ ਮੈਂ ਤੈਹੇ ਪਾ ਦੇਣਾ ਪਾ ਦੇਣਾ ਖਾਤਾ ਖਾਲੀ ਨੇ ਬਿਲਕੁਲ ਨੀ ਲਿਖਾਤੇ ਨੇ ਵੀ ਤੁਸੀਂ ਪੈਸੇ ਇਹਨਾਂ ਨੂੰ ਪਾ ਦੇ ਦਿੱਤੇ ਮੈਂ ਇਹਨੂੰ ਕੈਨੇਡਾ ਜਾਣ ਦੇ ਪੈਸੇ ਦਿੱਤੇ ਸੀ ਅੱਛਾ ਹਾਂਜੀ ਇਹ ਏਜੰਟ ਮੂਣਾ ਵੀ ਕਰਦਾ ਨਾਲ ਅੱਛਾ ਤੇ ਇਹ ਕਹਿੰਦਾ ਮੈਨੂੰ ਵੀ ਹਫਤੇ ਮਹੀਨੇ ਦਾ ਟਾਈਮ ਦੇ ਦਿਓ ਮੈਂ ਤੁਹਾਨੂੰ ਮਹੀਨੇ 'ਚ ਭੇਜ ਦਾਂਗਾ ਤੇ ਮੈਂ ਸਾਊਦੀ ਅਰਬ ਤੋਂ ਆਇਆ ਸੀ ਮੇਰੇ ਕੋ ਟਰਨ ਦਿੱਤ ਲਵੇ ਸੀ ਇਹ ਕਹਿੰਦਾ ਕੋਈ ਖਰਚਾ ਕੋਈ ਨਹੀਂ ਨਾਲ ਕਰ ਦਿੰਦੇ ਹਾਂ ਦੋ ਮਹੀਨੇ ਜੇ ਕਰ ਦਿੰਦੇ ਮਹੀਨੇ ਜੇ ਕਰ ਦਿੰਦੇ ਮੈਂ ਉਹ ਮਹੀਨਾ ਮੇਰੇ ਟਿਕਟ ਵੀ ਆਪਡਾਉਨ ਦੀ ਸੀ ਉਹ ਵੀ ਕੈਂਸਲ ਹੋ ਗਈ ਇਹ ਲਾਰੇਆਂ ਚ ਇਹਨੇ ਹੁਣ ਮੈਨੂੰ 8 ਮਹੀਨੇ ਨਗਦ ਦਿੱਤੇ ਸੀ ਕੈਸ਼ ਕੈ ਉਹ ਚੈੱਕ ਦੋ ਦਿੱਤੇ ਸੀ ਇੱਕ ਦੇ ਰਾਈ ਦੇਤੇ ਹਾਂਜੀ ਖਾਤੇ ਚ ਪੈਸੇ ਪੈ ਗਏ ਹਾਂਜੀ ਕਿੰਨਾ ਠਾਵਾਂ ਹੋ ਗਿਆ ਕਰਨ ਇਹਨੂੰ 8 ਮਹੀਨੇ ਹੋ ਗਏ ਜੀ ਫੇਰ ਤੁਹਾਨੂੰ ਕਿਹੜੀ ਕੰਟਰੀ ਤੁਸੀਂ ਦੱਸਿਆ ਕੈਨੇਡਾ ਪਾਜੇ ਕਹਿੰਦਾ ਹਾਂਜੀ ਮੈਂ ਦਿਨ ਰਾਤ ਜਾ ਕੇ ਮਿਹਨਤ ਕਰਕੇ ਕਮਾਈਆਂ ਇਹਨੂੰ ਦਿੱਤੀ ਹੈ ਹੁਣ ਮੈਂ ਹੁਣ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਮੈਂ ਤੰਗ ਹੋਇਆ ਪਿਆ ਜੀ ਠੀਕ ਹੈ ਨਹੀਂ ਇਹ ਹੁਣ ਮੈਨੂੰ ਵੀ ਹੁਣ ਹੁਣ ਮੈਂ ਆਇਆ ਸੀ ਹੁਣ ਲਾਰਾ ਲਾ ਰਿਹਾ ਸੀ ਮੈਨੂੰ ਹੁਣ ਕਹਿੰਦਾ ਵੀ ਚੱਲ ਮੈਂ ਤੇ ਖਾਤੀ ਜਪਾਨਾ ਪੈਸੇ ਤੁਸੀਂ ਥਾਣੇ ਕਮਪਲੇਟ ਨਹੀਂ ਕੀਤੀ ਮੈਂ ਥਾਣੇ ਕੰਪਲੇਨ ਕਰ ਨਹੀਂ ਸਕਦਾ ਕਿਉਂਕਿ ਇਹਨੇ ਮੈਨੂੰ ਧਮਕੀ ਪਹਿਲਾਂ ਹੀ ਦੇਤੀ ਹੈ ਕਹਿੰਦਾ ਵੀ ਮੈਨੂੰ ਥਾਣੇ ਵਾਲੇ ਸਾਰੇ ਜਾਣਦੇ ਨੇ ਮੈਂ ਜੋ ਮਰਜ਼ੀ ਕਰ ਸਕਦਾ ਮੈਂ ਵਕੀਲ ਆ। ਰਾਮ ਕਿਰਨ ਮੇਰਾ ਦੁਵਿੰਦਰ ਸਿੰਘ ਆ। ਹੈ ਉਹ ਪੁੱਤ ਆਮਕਰ। ਇਹ ਤੁਸੀਂ ਤੁਹਾਨੂੰ ਕੌਣ ਲੈ ਕੇ ਆਇਆ ਇਹਨਾਂ ਕੋਲ? ਇਹਨਾਂ ਕੋਲ ਮੇਰਾ ਯਾਰ ਦੋਸਤ ਲੈ ਕੇ ਆਇਆ ਸੀ। ਮੇਰਾ ਗਵਾਂਡੀ ਸੀ। ਉਹਨੇ ਇਹਨੇ ਅਖਬਾਰ 'ਚ ਐਡ ਪਾਈ ਸੀ। ਅਖਬਾਰ ਤੋਂ ਦੇਖ ਕੇ ਉਹ ਆਇਆ ਸੀ। ਉਹਨੇ ਪਹਿਲ ਬੀਜਾ ਕਾਹਦਾ ਲੈ ਕੇ ਦੇਣਾ। ਕੈਨੇਡਾ ਦਾ ਜੀ। ਕਾਦਾ ਵੀ ਜੀ ਅਸੀ ਉਹ ਮਿਸਟਰ ਵੀ ਜੀ ਸੀਗਾ ਜਾਂ ਕਿਹੜਾ ਕਿਹੜੀ ਮਿਸਟਰ ਵੀ ਜੀ ਪਤਾ ਨਹੀਂ ਇਹ ਨਹੀਂ ਪਤਾ ਹੁਣ ਮੈਨੂੰ ਇਹਨੇ ਕਿਹਾ ਸੀ ਮੈਂ ਕੈਨੇਡਾ ਪੇ ਜਾਣਾ ਪੈਸੇ ਤਾਂ ਕੋਲੇ ਲੈ ਲਿਆ ਟੋਲ ਆਪਾਂ ਪੈਸੇ ਲੈ ਲਿਆ ਟੋਲ ਕੋਲ ਕਿਹਦਾ ਕਿਨਾ ਅੰਕੁਸ਼ ਚਾਹਵ ਲਈ ਤੁਹਾਨੂੰ ਲੈਣਾ ਨਹੀਂ ਸੁਮਾਨ ਦੇ ਜੀ ਇੱਥੇ ਬਾਗੇ ਪੁਰਾਣੇ ਕਿ ਮਿਆਜ ਤੇ ਬਾਗੇ ਪੁਰਾਣੇ ਯਾਰ ਦੋਸਤ ਦਾ ਉਰੇ ਉਹ ਸੀਗਾ ਜੀ ਏਜੰਟ ਦੇ ਪੈਸੇ ਦਿੱਤੇ ਹੋਏ ਸੀਗੇ ਤਾਂ ਕਰਕੇ ਆਏ ਸੀਗੇ ਜੀ ਅੱਛਾ ਹਾਂ ਜੀ ਪੈਸੇ ਤਾਂ ਇਹਨੇ ਕਹਦੇ ਦਿੱਤੇ ਇਹਨੇ ਕੈਨੇਡਾ ਜਾਣਾ ਸੀਗਾ ਤੇ ਏਜੰਟ ਦੇ ਥਰੂ ਇਹਨਾਂ ਨੇ ਫਾਈਲਾ ਹੀ ਸੀਗੀ ਉਹ ਕਹਿੰਦੇ ਵੀ ਹੁਣ ਕੰਮ ਤਾਂ ਬਣਦਾ ਨਹੀਂ ਹੈਗਾ ਤੇ ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਚੈੱਕ ਦੇ ਰਹੇ ਨੇ ਕਦੀ ਪਹਿਲੇ 5 ਲੱਖ ਦਾ ਦੇਤਾ ਉਹਦੇ ਸਾਈਨ ਪਰੋਪਰ ਨਹੀਂ ਸੀਗੇ ਉਹ ਕਹਿੰਦੇ ਇਹ ਸਾਈਨ ਚੱਲਣਾ ਨਹੀਂ ਹੈਗਾ ਚੈੱਕ ਇਹਦਾ ਤੇ ਅਕਾਊਂਟ ਹੈ ਜਿਹੜਾ ਉਹ ਖਾਲੀ ਨਿਲ ਪਿਆ ਤੇ ਅਸੀਂ ਫੇਰ ਆਇ ਦੁਬਾਰਾ 10 15 ਦਿਨ ਪਹਿਲੇ ਆਏ ਆ ਤੇ ਫੇਰ ਸਾਨੂੰ ਇਹਨਾਂ ਨੇ 2.5 ਲੱਖ ਦੇ ਦੋ ਚੈੱਕ ਫੇਰ ਦੇਤੇ ਕਹਿੰਦੇ ਤੁਸੀਂ ਆ ਚੈੱਕ ਫੇਰ ਲੈ ਜਾਓ ਅੱਜ ਜਾ ਕੇ ਲਾ ਲਿਓ ਕਿ ਸ਼ੁੱਕਰਵਾਰ ਲਾ ਲਿਓ ਜਦੋਂ ਇਹ ਫੋਨ ਕਰਦਾ ਸ਼ੁਕਰਵਾਲਾ ਲਾ ਲਿਓ ਸੋਮਵਾਰ ਲਾ ਲਿਓ ਬਸ ਐਵੇਂ ਲਾਰੇ ਤੇ ਲਾਰੇ ਨੇ ਕਿਹੜੀ ਜਮੀਨ ਦਾ ਪਤਾ ਨਹੀਂ ਕਿਹੜੀ ਜਮੀਨ ਦਾ ਕਿਹੜੀ ਜਮੀਨ ਦਾ ਕੇਸ ਆ ਕੋਈ ਜਮੀਨ ਦਾ ਕੇਸ ਨਹੀਂ ਆ ਸਰ ਜੀ ਆ ਚੈੱਕ ਆ ਉਹਨਾਂ ਨੇ ਚੈੱਕ ਦਿੱਤੇ ਨੇ ਸਾਈਨ ਕੀਤੇ ਹੋਏ ਨੇ ਇਹ ਜਮੀਨ ਦੇ ਕੇਸ ਇਹਨਾਂ ਨੇ ਚੈੱਕ ਸਾਨੂੰ ਕਾਦੇ ਲਈ ਦੇਣੇ ਨੇ ਆ ਦੇਖੋ ਨਾ ਓਮਕਾਰ ਸਿੰਘ ਦੇ ਚੈੱਕ ਨੇ ਇਹ ਆ 2.5 ਲੱਖ ਦਾ ਆ 2.5 ਲੱਖ ਦਾ ਠੀਕ ਹੈ ਜੀ ਤੇ ਆ 5 ਲੱਖ ਦਾ ਇਹਨਾਂ ਨੇ ਸਾਡੇ ਨੂੰ ਜਮੀਨ ਲੈਣੀ ਆ ਜਾਂ ਅਸੀਂ ਵੇਚਣੀ ਆ ਇਹਨਾਂ ਨੂੰ 10 ਲੱਖ ਰੁਪਏ ਦੇ ਇੰਨੇ ਨੇ ਚੈੱਕ ਆਦੇ ਦਿੱਤੇ ਆ ਸਾਨੂੰ ਜਮੀਨ ਦਾ ਸਰ ਸਾਡਾ ਕੋਈ ਰੋਲਾ ਨਹੀਂ ਹੈਗਾ ਸਾਡਾ ਹੈਗਾ ਸਿਰਫ ਇਹਦਾ ਕੈਨੇਡਾ ਜਾਣਾ ਹੈਗਾ ਉਹਦੇ ਕਰਕੇ ਇਹਨਾਂ ਨੂੰ 8 ਲੱਖ ਰੁਪਏ ਦਿੱਤਾ ਪਿਆ ਤੁਸੀਂ ਇਹਨਾਂ ਨਾਲ ਸੰਪਰਕ ਕਿਵੇਂ ਆਈ ਪਹਿਲਾਂ ਦੱਸੋ ਮੜਾ ਜੀ ਇਹਨੇ ਜੀ ਗਵਾਂਡੀ ਆ ਸਾਡਾ ਟਿੰਕੂ ਧਮਾਨ ਠੀਕ ਹੈ ਜੀ ਉਹਦੇ ਥਰੂ ਇਹਨੇ ਅਖਬਾਰ ਚ ਦੇਖਿਆ ਹੋਣਾ ਤੇ ਉਹਦੇ ਥਰੂ ਹੀ ਇਹ ਉਰੇ ਆਏ ਸੀਗਾ ਉਹਦੇ ਥਰੂ ਹੀ ਇਹ ਪੈਸੇ ਉਹ ਦਿੱਤੇ ਗਏ ਨੇ ਚੈੱਕ ਦੇ ਥਰੂ ਪੈਸੇ ਦਿੱਤੇ ਨੇ ਕੋਈ ਕੈਸ਼ ਨਹੀਂ ਕੋਈ ਹੋਣੀ ਦੇ ਤੁਸੀਂ ਪੈਸੇ ਦੇਣ ਤੋਂ ਪਹਿਲਾਂ ਪੇਪਰ ਦਾ ਚੈੱਕ ਕੀਤੇ ਨਾ ਕੋਲੋਂ ਇਹਨਾਂ ਤੋਂ ਜੀ ਇਹਨਾਂ ਨੇ ਪਹਿਲੇ ਵੀ ਬੰਦੇ ਭੇਜੇ-ਭੁੱਜੇ ਨੇ ਕਹਿੰਦੇ ਸੀਗੇ ਸਾਨੂੰ ਬਹੁਤ ਇਹਨਾਂ ਨੇ ਉਹ ਦੱਸਿਆ ਹੈਗਾ ਜਿਸ ਹਾਵ ਨਾਲ ਆਪਾਂ ਕਹਿ ਦਿੰਨੇ ਆ ਕਿ ਕੋਈ ਵਿਸ਼ਵਾਸ ਵਿਸ਼ਵਾਸ ਤੋੜਦਾ ਇਹਨਾਂ ਨੇ ਜਮੀ ਉਹ ਕੀਤਾ ਹੈ ਗਲਾ ਘੋਟੇ ਇੱਕ ਤਰ੍ਹਾਂ ਦਾ ਕੀ ਵਿਸ਼ਵਾਸ ਕਰੇ ਨਾ ਬੰਦਾ ਕਿਸੇ ਤੇ ਵੀ ਕੰਪਲੀਟ ਨਹੀਂ ਕੀਤੀ ਜੀ ਅੱਜ ਵੀ ਅਸੀਂ ਪੈਸੇ ਲੈਣ ਹੀ ਆਏ ਸੀਗੇ ਸਾਡਾ ਇਹ ਕੋਈ ਹੋਰ ਨਹੀਂ ਸੀਗਾ ਕਿ ਅਸੀਂ ਉਰੇ ਆ ਕੇ ਹੰਗਾਮਾ ਕਰੀਏ ਜਾਂ ਕੁਝ ਕਰੀਏ ਸਾਨੂੰ ਇਹ ਸੀ ਕਿ ਸਾਡੇ ਪੈਸੇ ਦਿੱਤੇ ਜਾਣ ਤੇ ਅਸੀਂ ਆਪਣੇ ਘਰ ਚਲੇ ਜੀ ਸੁਸਾਈਡ ਵਾਲਾ ਚੱਕਰ ਸੀ ਸੁਸਾਈਡ ਵਾਲਾ ਇਹ ਹੈ ਜੀ ਅੱਕਿਆ ਫਿਰਦੇ ਜੀ ਇਹ ਠੀਕ ਹੈ ਜੀ ਅਗਲੇ ਧਮਕੀਆਂ ਦਿੰਦੇ ਨੇ ਅਗਲਾ ਕੀ ਕਰੇ ਜੀ ਇਹ ਗੱਲ ਬਾਤ ਹੈ ਇਹ ਕਹਿ ਰਿਹਾ ਕਿ ਉਹ ਕਹਿੰਦੇ ਨੇ ਘੰਟੇ ਤੱਕ ਪੈਸੇ ਦੇ ਦਨੇ ਆਧੇ ਘੰਟੇ ਤੱਕ ਦੇ ਦਨੇ ਹੁਣ ਫੇਰ ਉਹ ਮਨੀਮ ਹੈ ਜਿਹੜਾ ਉਹ ਕਹਿੰਦਾ ਮੈਂ ਆਪਣਾ ਚੈੱਕ ਦੇ ਦੰਨਾ ਮੈਂ ਕਿਹਾ ਉਹਦੇ ਜੀ ਪੈਸੇ ਹੈਗੇ ਕਹਿੰਦੇ ਪੈਸੇ ਹੈਗੇ ਨੇ ਸ਼ੁੱਕਰਵਾਰ ਲੱਗੂਗਾ ਉਹ ਚੈੱਕ ਹੁਣ ਇਹ ਨਹੀਂ ਪਤਾ ਉਹਨਾਂ ਦਾ ਸ਼ੁੱਕਰਵਾਰ ਕਿਹੜਾ ਆਊਗਾ ਤੇ ਕਿਹੜੀ ਤਰੀਕ ਹੋएगी ਆ ਅਵਕਾਸ਼ ਸਿੰਘ ਜੀ ਜਿਹੜਾ ਬਾਰਸ ਨਸਿਆ ਤੁਹਾਡੇ ਖਰੀ ਹੈਗੀ ਆ ਵੀ ਬੰਦੇ ਤੁਹਾਡੇ ਦੇ ਰੋਪ ਲਾ ਰਿਹਾ ਵੀ ਕਹਿੰਦੇ ਸਾਡੇ ਕੋਲ 8 ਲੱਖ ਰੁਪਇਆ ਲਿਆ ਸੀ ਕੈਡਾ ਭੇਜਣ ਦਾ ਇਹ ਸਾਰਾ ਮੈਟਰ ਕੀ ਹੈ ਇਹ ਮੈਟਰ ਜੀ ਰੈਟ ਪਾਉਣੀ ਸੀ ਇਹਨਾਂ ਨੇ ਹਾਈ ਕੋਰਟ ਮੈਟਰ ਰੈਟ ਦਾ ਹੈ ਇਹਨਾਂ ਨੇ ਫੀਸ ਕੀਤੀ ਸੀ 8 ਲੱਖ ਰੁਪਇਆ 3 ਲੱਖ ਇਹਨਾਂ ਦਾ ਆਇਆ ਬਾਕੀ ਰੈਟ ਪਾਉਣ ਤੋਂ ਬਾਅਦ ਦੇਣਾ ਸੀ ਇਹਨਾਂ ਨੇ ਹੁਣ ਇਹਨਾਂ ਨੇ ਵਕੀਲ ਕੋਈ ਹੋਰ ਕਰ ਲਿਆ ਤੇ ਹੈਰ ਹੁਣ ਮੈਨੂੰ ਕਹਿੰਦੇ ਜਿਹੜੀ ਫੀਸ ਆ ਸਾਡੀ ਉਹ ਮੋੜੋ ਰੈਟ ਕਾਹਦੇ ਕਾਲੇ ਸਬੰਧ ਕੋਈ ਹੈ ਜਮੀਨ ਦੇ ਸਬੰਧ ਜਿੰਨਾ ਕੋਈ ਝਗੜਾ ਆਪਸੀ ਕਿੱਥੇ ਪਟਿਆਲਿਆ ਤੇ ਆ ਦੇ ਲੋਕ ਇੱਥੇ ਰੈਨਰ ਸੀ ਜਿਹੜਾ ਤੁਹਾਡੇ ਕੋਲ ਪਉਣ ਵਾਸਤੇ ਹਾਂਜੀ ਹਾਂਜੀ ਹਾਈ ਕੋਰਟ ਵੀ ਉਹ ਦੇਖਦੇ ਆ ਨਾ ਮੈਟਰ ਜੀ ਅੱਛਾ ਹਾਂ ਤੇ ਹਾਈ ਕੋਰਟ ਰੈਟਰ ਦੇ ਜਿਹੜੇ ਤੁਸੀਂ ਉਹਨਾਂ ਨੂੰ ਚੈੱਕ ਦੇ ਰਹੇ ਹੋ ਉਹ ਕਿਉਂ ਦੇ ਰਹੇ ਹੋ ਕਾਹਦੇ ਦੇ ਰਹੇ ਹੋ ਚੈੱਕ ਉਹਨਾਂ ਨੂੰ ਤਾਂ ਦੇ ਰਹੇ ਸੀ ਉਹਨਾਂ ਇਹਨਾਂ ਨਾਲ ਗੱਲ ਹੋਈ ਸੀ ਵੀ ਜੇ ਮੰਨ ਲਓ ਵੀ ਜੇ ਕਿਤੇ ਕੱਲ ਨੂੰ ਗੱਲਬਾਤ ਹੋਦਰ ਕਿ ਤੁਸੀਂ ਪੈਸੇ ਇਹਨਾਂ ਨੇ ਸਾਨੂੰ ਵੀ ਦਿੱਤੇ ਚੈੱਕ ਛੋਟ ਹੀ ਵਜੋਂ ਵੀ ਇਹਨੇ ਸ਼ਰਤ ਸਾਨੂੰ ਲਿਖਾਈ ਸੀ ਗਲਤ ਨਾ ਮੈਂ ਭਜਦਾ ਨਹੀਂ ਛੋਟੇ ਤੋਂ ਕਰਾਉਂਗਾ ਠੀਕ ਆ ਜੀ ਇਹ ਬੰਦਾ ਗਿਆ ਭਜ ਚੈੱਕ ਤਾਂ ਉਹਨਾਂ ਨੇ ਬਾਈ ਇਹਨਾਂ ਨੇ ਧਮਕਾ ਕੇ ਮੁਰਕ ਧਮਕ ਕੇ ਦਿੰਦਾ ਰਿਹਾ ਮੈਨੂੰ ਚੈੱਕ ਦਿਓ ਸਾਨੂੰ ਮੈਂ ਐ ਕਰ ਲਵਾਂ ਮੈਂ ਚਲੋ ਕੀ ਕਰ ਲਵਾਂ ਤਾਂ ਦਿੰਦਾ ਰਿਹਾ ਭਾਜ ਨੇ ਆਜ ਆਹ ਕੰਮ ਕੀਤਾ ਨਹੀਂ ਜਿਹੜੀ ਚੈੱਕ ਤੁਸੀਂ ਉਹ ਉਹਨਾਂ ਦੇ ਲੋਧਨ ਚੈੱਕ ਵਿਖਾਇਓ ਕੱਲ ਵੀ ਇਹੀ ਚੈੱਕ ਉਹ ਧਮਕਾ ਉਹ ਧਮਕੀ ਚੈੱਕ ਤੇ ਤੁਸੀਂ ਕਿਉਂ ਦੇ ਰਹੀ ਜਦੋਂ ਰੈਟਰ ਤੋਂ ਵੀ ਸੀ ਹਾਂ ਚੈੱਕ ਤਾਂ ਹੀ ਤਾਂ ਦੇ ਰਿਹਾ ਧਮਕੀ ਇਹ ਦਿੰਦਾ ਸੀ ਮੈਨੂੰ ਦਿੱਲੀ ਮੈਨੂੰ ਮੈਂ ਕਹਿੰਦਾ ਮਰਨਾ ਥੋੜੇ ਬਾਹਰ ਚ ਆ ਕੇ ਕਿਉਂ ਵੀ ਤੂੰ ਹੀ ਪੈਸੇ ਮੋੜੂ ਸਾਡੇ ਵਕਾਲਤ ਦੇ ਜਿਹੜੀ ਤੂੰ ਹੀ ਰੈਟ ਪਾਉਣ ਦੇ ਲਈ ਮਤੂੰ ਜਿਹੜੀ ਤੂੰ ਹੀ ਇੱਕ 5 ਲੱਖ ਰਾਂ ਦਾ ਹਾਂ ਹਾਂ ਦਿੱਤਾ ਹਾਂ 5 5 ਲੱਖ ਦੇ ਇੱਕ ਪਾਈ ਨੂੰ ਤੁਸੀਂ ਕਹਿੰਦੇ 3 ਲੱਖ ਤੁਹਾਡੇ ਕੋਲ ਆਇਆ ਬਾਕੀ ਬਾਕੀ ਵੀ ਪੇਮੈਂਟ ਤਕਰੀਬਨ ਆਈ ਪਈ ਏਦੀ ਪਹਿਲਾਂ 3 ਲੱਖ ਦੇ ਗਏ ਸੀ ਇਹ ਬਾਕੀ ਸਾਰੇ ਤੁਹਾਡੇ ਕੋਲ ਆਏ ਹੋਏ ਹਾਂ ਹਾਂ ਮਤਲਬ 8 ਲੱਖ ਰੁਪਏ ਆ ਗਏ ਹਾਂ ਮਤਲਬ ਕਿ ਸਾਡੀ ਫੀਸ ਹਨਾ ਜੀ ਵਕੀਲਾਂ ਦੀ ਰਿਫਾਂਡੇਬਲ ਨਹੀਂ ਹੁੰਦੀਗੀ ਉਹ ਵਕਾਲਤਨਾਮੇ 'ਚ ਸਾਡਾ ਲਿਖਿਆ ਹੁਣ ਨਹੀਂ ਨਹੀਂ ਚਲੋ ਉਹ ਤਾਂ ਠੀਕ ਹੈ ਤੁਹਾਡੀ ਗੱਲ ਹੈ ਮਤਲਬ ਇਹ 8 ਲੱਖ ਰੁਪਏ ਤੁਹਾਡੇ ਕੋਲ ਪੂਰੀ ਫੀਸ ਆ ਗਈ ਹਾਂ ਤਕਰੀਬਨ ਆ ਗਈ ਬਾਕੀ ਆਪਣੇ ਕਲਰਕ ਸਾਹਮਣੂ ਪਤਾ ਇਸ ਹਿਸਾਬ ਤਰੋੜੇ ਤੁਹਾਡੀ ਜਿਹੜੀ ਰੈਟ ਤਿਆਰ ਆ ਜਿਹ ਨਹੀਂ ਰੈਟ ਤਿਆਰ ਕਰਨੇ ਨੇ ਕੋਈ ਨਾ ਹੀ ਦਿੱਤਾ ਬਣ ਕੇ ਪਹਿ ਤਿਆਰੀ ਨਹੀਂ ਕੀਤੀ ਨਹੀਂ ਜਦੋਂ ਸਟਾਰਟਿੰਗ ਤੁਸੀਂ 3 ਲੱਖ ਰੁਪਏ ਲਿਆ ਦੇ ਡਾਕੂਮੈਂਟਸ ਦਿੱਤੇ ਹੋਏ ਤੁਹਾਨੂੰ ਉਹਨਾਂ ਨੇ ਹਾਂ ਡਾਕੂਮੈਂਟ ਦਿੱਤੇ ਸੀਗੇ ਪਰ ਬਾਅਦ ਚ ਇਹ ਮੇਰੇ ਕੋਲੇ ਫੀਸ ਮੰਗ ਲੱਗ ਗਈ ਕਹਿੰਦੇ ਆ ਯਕੀਲ ਹੋਣਾ ਕਰਨਾ ਪਿਆ ਕਦੋਂ ਦੀ ਗੱਲ ਆ ਵੈਸੇ ਇਹ ਹੋ ਗਈ ਸਾਲਕ ਦੀ ਗੱਲ ਸਾਲ ਹੋ ਗਿਆ ਇੱਕ ਕੈਨੇਡਾ ਵਾਲਾ ਮੈਟਰ ਕੀ ਆ ਫਿਰ ਉਹ ਕਹਿੰਦੇ ਕੈਨੇਡਾ ਜੀ ਹੁਣ ਆਏ ਆ ਵੀ ਕਲਾਇੰਟ ਨੂੰ ਦੇ ਪੈਸੇ ਹੋਰ ਤਰੀਕੇ ਨਾਲ ਨਿਕਲ ਨਹੀਂ ਆ ਬਣਾ ਮਨੜ ਗਈ ਕਹਿੰਗੇ ਵਕਾਲਤ ਦੇ ਰੂਪ ਵਿੱਚ ਤੁਸੀਂ ਪਹਿ ਕਿਤੋਂ ਫੰਡ ਲੈ ਹੀ ਨਹੀਂ ਸਕਦੇ ਕਾਨੂੰਨ ਦੇ ਮਤਲਬ ਉਧਰ ਲੇ ਕੰਮ ਨਹੀਂ ਕਰਦੇ ਨਹੀਂ ਨਹੀਂ ਮੈਂ ਨਹੀਂ ਕਰਦਾ ਕੋਈ ਹੋਰ ਕੋਈ ਆਪਣੀ ਗੱਲਬਾਤ ਰੱਖਣੀ ਚਾਹੁੰਦੇ ਤੁਸੀਂ ਨਹੀਂ ਨਹੀਂ ਕੁਛ ਨਹੀਂ ਜੇ ਤਾਂ ਐਵੇਂ ਕਿਸੇ ਦੀ ਜਿਵੇਂ ਨਾ ਬਦਨਾਮ ਕਰਨ ਦੀ ਸ਼ਾਸਨ ਹੁੰਦੀ ਹੈ ਗਏ ਦੀ ਵੀ ਆਪਣੀ ਜਿਵੇਂ ਰੈਪਿਊਟੇਸ਼ਨ ਆ ਸਾਡੇ ਵਿਰੁੱਧ ਨਹੀਂ ਹੋ ਸਕਦੀ ਔਰ ਆਪਣਾ ਇਸ ਚੀਜ਼ ਤੇ ਮੈਂ ਕਹਿੰਦਾ ਵੀ ਜੋ ਚੱਲਣਾ ਕਾਨੂੰਨ ਦੇ ਮਤਲਬ ਕੋ ਚੱਲੋ ਇਹ ਕਿਹੜਾ ਤਰੀਕਾ ਹੋ ਗਿਆ ਤੁਹਾਡਾ ਹਾਂਜੀ ਉੱਥੇ ਮੈਂ ਜਵਾਬ ਦੇ ਦੂੰਗਾ ਕੰਪਲੇਟ ਰਪਾਓ ਉਹਦੀ ਕੋਰਟਸ ਕੋਲ ਜਾਓ